abohar ਦੇ ਪਿੰਡ ਜੰਡਵਾਲਾ ਹਨੂਵੰਤਾ ਨੇੜਿਓਂ ਲੰਘਦੀ ਨਹਿਰ ਵਿੱਚ ਇੱਕ ਅਣਪਛਾਤੀ ਔਰਤ ਦੀ ਲਾਸ਼ ਅੱਧ ਸੜੀ ਹਾਲਤ ਵਿੱਚ ਮਿਲੀ ਹੈ, ਜਿਸ ਨੂੰ ਸਮਾਜ ਸੇਵੀ ਸੰਸਥਾ ਦੇ ਮੈਂਬਰਾਂ ਵੱਲੋਂ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਹੈ। ਔਰਤ ਦੇ ਸਿਰ ਤੇ ਸੱਟਾਂ ਦੇ ਨਿਸ਼ਾਨ ਹੋਣ ਕਾਰਨ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਸ ਦਾ ਕਤਲ ਹੋਇਆ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਮ੍ਰਿਤਕਾ ਦੀ ਉਮਰ ਕਰੀਬ ਤੀਹ ਤੋਂ ਪੈਂਤੀ ਸਾਲ ਦੀ ਹੈ। ਉਸਨੇ ਮੈਰੂਨ ਰੰਗ ਦਾ ਕੁੜਤਾ ਪਾਇਆ ਹੋਇਆ ਸੀ। ਉਸ ਦੇ ਸਿਰ ਤੇ ਕਿਸੇ ਤਿੱਖੀ ਚੀਜ਼ ਨਾਲ ਸੱਟ ਦੇ ਨਿਸ਼ਾਨ ਹਨ। ਔਰਤ ਨੇ ਆਪਣੇ ਸੱਜੇ ਹੱਥ ਤੇ ਮੋਤੀ ਦਾ ਕੰਗਣ ਪਾਇਆ ਹੋਇਆ ਸੀ ਅਤੇ ਉਸ ਦੀ ਲਾਸ਼ ਕਰੀਬ ਦੋ ਤਿੰਨ ਦਿਨ ਪੁਰਾਣੀ ਹੈ। ਇਸ ਦੌਰਾਨ ਪੁਲਿਸ ਨੇ ਲਾਸ਼ ਨੂੰ ਪਛਾਣ ਅਤੇ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ ਹੈ। ਥਾਣਾ ਖੂਈਆਂ ਸਰਵਰ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। Bureau report, A B P Sanjha.
ਦੇਖੋ ਜੀ, ਬੜੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ ਆਪਾਂ, ਜਿਹੜਾ ਕਿ ਰੋਜ਼ ਹੀ ਇਹ ਸਿਲਸਿਲਾ ਬਣਿਆ ਹੋਇਆ ਹੈ ਵੀ ਕੋਈ ਦਿਨ ਖਾਲੀ ਨਹੀਂ ਜਾ ਰਿਹਾ ਜਿਸ ਦਿਨ ਕੋਈ dead body ਨਹੀਂ ਆ ਰਹੀ, ਚਾਹੇ ਜੈਂਟਸ ਹੈ ਜਾਂ ਗੱਡੀ ਥੱਲੇ ਹੈ ਜਾਂ ਨਹਿਰ 'ਚ ਹੈ ਜਾਂ ਕੋਈ ਸੁਸਾਈਡ ਹੈ ਜਾਂ ਕੋਈ ਫਾਂਸੀ ਹੈ।
ਹੂੰ। ਹੂੰ। ਹੂੰ।
ਇਹ ਰੋਜ਼ ਦਾ ਸਿਲਸਿਲਾ ਜਾਰੀ ਰਿਹਾ ਹੈ।
ਹੂੰ।
ਇੱਕ ਸਾਨੂੰ ਜੰਡਵਾਲਾ ਹਨੂੰਮੰਤਾ ਸੂਚਨਾ ਮਿਲੀ ਸੀ ਚਰਾਈ ਤੋਂ ਵੀ dead body ਜੋ ਜਾਲ 'ਚ ਪਈ ਹੈ, ਤੇ ਮੈਂ ਤੇ ਮੇਰੀ ਟੀਮ ਉੱਥੇ ਪਹੁੰਚੇ ਹਾਂ, ਸੋਨੂੰ ਪਹੁੰਚੇ ਨਾਲ ਮੇਰੇ, ਤੇ ਲੇਡੀਜ਼ ਦੀ ਉਮਰ ਲਗਭਗ ਤੀਹ ਸਾਲ ਦੀ ਹੈ।
ਹੂੰ। ਠੀਕ ਹੈ।
ਠੀਕ ਹੈ ਜੀ।
ਜੀ।
ਉਹਨੇ ਮਤਲਬ ਅਰਧ ਨਗਨ ਨਗਨ ਅਵਸਥਾ 'ਚ ਹੈ।
ਠੀਕ ਹੈ।
ਇੱਕ ਸੌ ਇੱਕ ਪਰਸੈਂਟ ਇਹ ਲੱਗਦਾ ਹੈ ਵੀ ਉਹਨਾਂ ਦਾ ਨੁਕਸਾਨ ਕੀਤਾ ਗਿਆ ਹੈ, ਮਤਲਬ ਕਾਪਾ ਮਾਰ ਕੇ ਉਹਦੇ ਗਲੇ ਤੇ ਐਡਾ ਬੜਾ ਕੱਟ ਲੱਗਿਆ ਹੈ।
ਠੀਕ ਹੈ।
ਇਹ ਜਾਪਦਾ ਹੈ ਵੀ ਕਿਸੇ ਨੇ ਕੁਛ ਕੀਤਾ ਹੈ, ਬਾਕੀ ਕਿਸੇ ਪਰਿਵਾਰ ਦੀ ਹੋਵੇ ਤੇ ਨਰਸ ਨੈਂਸ ਜਾਂ ਪੁਲਿਸ ਪ੍ਰਸ਼ਾਸਨ ਨੂੰ।
ਹੂੰ।
ਜੈਨ ਜੀ, ਮਲੂਕਪੁਰਾ ਮਾਈਨਰ ਜੋ ਜੰਡਵਾਲੇ ਦਾ ਏਰੀਆ ਹੈਗਾ, ਉੱਥੋਂ ਸਾਨੂੰ ਅੱਜ ਇੱਕ ਲੇਡੀਜ਼ ਦੀ ਲਾਸ਼ ਮਿਲੀ ਹੈ। ਪਾਣੀ ਦੀ ਚਾਲ ਹੈ, ਜਿੱਥੋਂ ਅਸੀਂ ਉਹਨੂੰ ਅ, ਬਰਾਮਦ ਕਰਕੇ ਹਸਪੀਟਲ ਅਸੀਂ ਬਹੱਤਰ ਆਵਰਸ ਲਈ ਰੱਖ ਦਿੱਤਾ ਹੈ। ਜਦੋਂ ਲੇਡੀਜ਼ ਦੀ ਪਛਾਣ ਹੋ ਗਈ, ਉਸ ਤੋਂ ਬਾਅਦ ਹੀ ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।